ਇਹ ਪੰਜਾਬ ਦੀਆਂ ਨਾਮਰਜ ਯੂਨੀਵਰਸਿਟੀਆਂ ਨੇ ਜਿਨ੍ਹਾਂ ਨੇ ਬਹੁਤ ਵੱਡਾ ਨਿਮਾਣਾ ਬਹੁਤ ਵੱਡਾ ਨਾਂ ਹੈ ਅੱਜ ਗੁਰਨਾਰਗਦੇਵ ਯੂਨੀਵਰਸਿਟੀ ਦਾ ਸਥਾਪਨਾ ਦਿਵਸ ਵੀ ਮਨਾਇਆ ਜਾ ਰਿਹਾ ਪਰ ਦੁੱਖ ਨਾ ਕਹਿਣਾ ਪੈ ਰਿਹਾ ਕਿ ਪੰਜਾਬ ਚ ਪੰਜਾਬ ਯੂਨੀਵਰਸਿਟੀ ਪਟਿਆਲਾ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਫਿਰੋਜ਼ਪੁਰ ਸਰਦਾਰ ਬਿਆਨ ਸਿੰਘ ਸਟੇਟ ਯੂਨੀਵਰਸਿਟੀ ਗਰਦਾਸਪੁਰ ਗੁਰੂ ਰਵੀਦਾਸ ਆਯੁਰਵੇਦ ਯੂਨੀਵਰਸਿਟੀ ਹਿਆਰਪੁਰ ਐਮਬੀਐਸ ਪੰਜਾਬ ਸਪੋਰਟਸ ਯੂਨੀਵਰਸਿਟੀ ਪਟਿਆਲਾ ਪਿਛਲੇ 3 ਤੋਂ ਲੈ ਕੇ ਕਰੀਬ 4 ਤਿੰਨਾਂ ਮਹੀਨਿਆਂ ਤੋਂ ਲੈ ਕੇ 4 ਸਾਲਾਂ ਤੱਕ ਇਹਨਾਂ ਦੇ ਐਡਹੌਕ ਤੇ ਜਿਹੜੇ ਆ ਜਿਹੜੇ ਵਾਧੂ ਚਾਰਜ ਦੇ ਕੇ ਰੈਗੂਲਰ ਵਾਈਸ ਚਾਂਸਲਰ ਇਹਨਾਂ ਤੇ ਲਾਏ ਗਏ ਆ ਰੈਗੂਲਰ ਵਾਈਸ ਚਾਂਸਲਰ ਕੋਈ ਨਹੀਂ ਹੈਗਾ ਜਿਹਦੇ ਕਰਕੇ ਇਹਨਾਂ ਦੇ ਕੰਮਕਾਜ ਦੇ ਵਿੱਚ ਬਹੁਤ ਵੱਡਾ ਫਰਕ ਪੈ ਰਿਹਾ ਔਰ ਇਹਦੇ ਨਾਲ ਬਹੁਤ ਵੱਡਾ ਪ੍ਰਬੰਧਨ ਦੇ ਵਿੱਚ ਫਰਕ ਪੈ ਰਿਹਾ ਔਰ ਹੁਣ ਜਿਹੜਾ ਸਭ ਤੋਂ ਵੱਡੇ ਮੁਸ਼ਕਿਲਾਂ ਤੇ ਹੈ ਕਿ ਗੁਰਨਾਨਕ ਦੇਵ ਯੂਨੀਵਰਸਿਟੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਸਥਾਪਿਤ ਹੈ ਔਰ ਬਹੁਤ ਵੱਡਾ ਨਾਇਆ ਔਰ ਬੜਾ ਅੱਛਾ ਉਹਦਾ ਪ੍ਰੋਗਰੈਸ ਹੈ ਪਿਛਲੇ ਲੰਬੇ ਸਮੇਂ ਤੋਂ ਉਹ ਕਰ ਰਹੀ ਹੈ ਖਾਸ ਕਰ ਪਿਛਲੇ 4-5 ਸਾਲਾਂ ਤੋਂ ਔਰ ਉਹ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੀ 16 ਨਵੰਬਰ 2024 ਨੂੰ ਉਹਨਾਂ ਦਾ ਸੇਵਾਮੁਕਤ ਹੋ ਗਏ ਨੇ ਉਹਦੇ ਨਾਲ ਉਹਨਾਂ ਨੇ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਟੇਟ ਯੂਨੀਵਰਸਿਟੀ ਆਫ ਲਾਅ ਤਰਨਤਾਰਨ ਦੇ ਵੀ ਮੌਜੂਦਾ ਉਹਦਾ ਵਿਚਾਰ ਜਿ ਉਹਨਾਂ ਕੋਲ ਸੀ ਮੌਜੂਦਾ ਦੋਵਾਂ ਦੇ ਇਹ ਵਾਈਸ ਚਾਂਸਲਰ ਸੀ ਪਰ ਦੁੱਖ ਦੀ ਗੱਲ ਇਹ ਹੈ ਕਿ 18 ਨਵੰਬਰ ਨੂੰ ਉਹਨਾਂ ਨੇ ਵੀ ਰਿਜ਼ਾਈਨ ਦਿੱਤਾ ਨਾ ਪੰਜਾਬ ਸਰਕਾਰ ਵੱਲੋਂ ਕੋਈ ਉਹਦਾ ਧਿਆਨ ਲਿਆ ਗਿਆ ਕਿ ਇੱਥੇ ਵਾਈਸ ਚਾਂਸਲਰ ਕੌਣ ਹੋਏਗਾ ਅਗਲਾ ਔਰ ਨਾ ਗਵਰਨਰ ਸਾਹਿਬ ਵੱਲੋਂ ਕੋਈ ਇਹਦੇ ਤੇ ਧਿਆਨ ਦਿੱਤਾ ਜਾ ਰਿਹਾ ਕਿਉਂਕਿ ਚਾਂਸਲਰ ਸਾਰੀ ਯੂਨੀਵਰਸਿਟੀਆਂ ਦੇ ਉਹ ਨੇ ਪਰ ਤੁਹਾਨੂੰ ਪਤਾ ਕਿ ਜਿਹੜਾ ਪ੍ਰਬੰਧਨ ਦਾ ਕੰਮ ਹੈ ਉਹ ਸਾਰਾ ਵਾਈਸ ਚਾਂਸਲਰ ਕੋਲ ਹੁੰਦਾ ਯੂਨੀਵਰਸਿਟੀ ਨੂੰ ਅੱਗੇ ਲਿਜਾਣ ਦਾ ਪੜ੍ਹਾਈ ਦਾ ਪ੍ਰਬੰਧ ਕਰਨ ਦਾ ਗ੍ਰਾਂਟਸ ਦਾ ਕਰਨ ਦਾ ਉਹਦੀ ਇਨਫਰਾਸਟ੍ਰਕਚਰ ਨੂੰ ਪ੍ਰਬੰਧ ਕਰਨ ਦਾ ਸਾਰਾ ਪ੍ਰਬੰਧ ਵਾਈਸ ਚਾਂਸਲਰ ਦੇ ਕੋਲ ਹੁੰਦਾ ਹੈ ਔਰ ਇਸੇ ਤਰ੍ਹਾਂ ਹੀ ਪੰਜਾਬ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜੀ ਕਿ ਸਾਡੇ ਬਹੁਤ ਹੀ ਮਤਲਬ ਇੱਕ ਨਾਮਵਰ ਯੂਨੀਵਰਸਿਟੀ ਹੈ ਵੱਖਰੀ ਗੱਲ ਹੈ ਕਿ ਗ੍ਰਾਂਟ ਨਾਮ ਮਿਲਣ ਦੀ ਵਜ੍ਹਾ ਕਰਕੇ ਉੱਥੇ ਬੜੀਆਂ ਤਕਲੀਫਾਂ ਨੇ ਉੱਥੋਂ ਦੀਆਂ 25 April 2024 ਤੋਂ ਜਿਹੜੇ ਮੁੱਖ ਪ੍ਰਮੁੱਖ ਉੱਚ ਉਚੈਰੀ ਸਿੱਖਿਆ ਦੇ ਸਕੱਤਰ ਨੇ ਕੇ ਕੇ ਯਾਦਵ ਜੀ ਉਹਨਾਂ ਕੋ ਚਾਰਜ ਹੈ ਉਹ ਵੀ 25 April 2024 ਤੋਂ ਉਹਨਾਂ ਦਾ ਵੀ 1 ਮਹੀਨਾ ਪਿੱਛੇ ਉਹਨਾਂ ਦਾ ਵਧਾਇਆ ਗਿਆ ਕਿ ਕਿ ਜਦਵ ਜੀ ਦਾ ਉਹ ਵੀ ਜਿਹੜਾ 25 April ਨੂੰ ਖਤਮ ਹੋਣਾ ਹੈ ਕੱਲ ਦੀ ਉਹਦੀ ਮਿਆਦ ਹੈ ਕਿਸੇ ਤਰ੍ਹਾਂ ਡਾਕਟਰ ਸੰਦੀਪ ਕਾਂਸਰ ਇੱਕ ਸਭ ਤੋਂ ਸੀਨੀਅਰ ਫੈਕਲਟੀ ਮੈਂਬਰ ਨੇ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਮਠਿੰਡਾਲ ਉਹਨਾਂ ਦਾ ਵੀ ਮਤਲਬ ਕਾਰਜ ਜੇ ਉਹਨਾਂ ਨੂੰ ਵਾਧੂ ਕਾਰਜ ਦਿੱਤੇ ਗਏ ਮੇਰੀ ਤੁਹਾਡੇ ਧਿਆਨ 'ਚ ਇਹ ਕਹਿਣ ਦੀ ਮੰਸ਼ਾ ਹੈ ਕਿ ਸਰਕਾਰ ਦਾ ਉਚੇਰੀ ਸਿੱਖਿਆ ਨੂੰ ਬੱਚਿਆਂ ਦਾ ਫਿਊਚਰ ਨੇ ਸਾਡੇ ਜਿਹੜਾ ਐਜੂਕੇਸ਼ਨ ਹੈ ਇਹ ਭੁੱਖ ਹੈ ਸਾਡੇ ਦੇਸ਼ ਦਾ ਔਰ ਸਾਡੇ ਬੱਚੇ ਇੱਥੋਂ ਹੀ ਸਾਡੇ ਜਿਹੜਾ ਸਮਾਜ ਹੈ ਉਹ ਤਿਆਰ ਹੋਣਾ ਚਾਹੇ ਕਾਰਜ ਪ੍ਰਣਾਲੀ ਹੋਵੇ ਚਾਹੇ ਵਿਧਾਨ ਪਾਲਿਕਾ ਹੋਵੇ ਸਭ ਕੁਝ ਪਰ ਲੰਬਾ ਸਮਾਂ ਇੰਨੀ ਬੇਰੁਖੀ ਰੱਖਣੀ ਇਹ ਗਲਤ ਗੱਲ ਹੈ ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਦਾ ਧਿਆਨ ਦਿਵਾਉਣਾ ਚਾਹੁੰਦਾ ਕਿ ਇੰਨਾ ਜਿੱਥੇ ਤੁਸੀਂ ਸਕੂਲਾਂ ਦਾ ਕਿਹਾ ਸੀ ਸਕੂਲਾਂ ਦਾ ਵੀ ਪਿੱਛੇ ਉਸ ਪੱਧਰ ਦੇ ਉੱਤੇ ਕੰਮ ਨਹੀਂ ਹੋਇਆ ਜਿਸ ਪੱਧਰ ਤੇ ਤੁਸੀਂ ਲੋਕਾਂ ਨੂੰ ਕਿਹਾ ਸੀ ਬਦਲਾਅ ਤੇ ਲਿਆਉਣ ਤੋਂ ਪਹਿਲਾਂ ਵੱਡਾ ਜਿਹੜਾ ਹੁਣ ਇਸ ਵੇਲੇ ਨੁਕਸਾਨ ਹੋ ਰਿਹਾ ਉਹ ਇਹਨਾਂ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਨਾ ਹੁੰਦੇ ਕਿਉਂਕਿ ਉਹ ਸਾਰਾ ਵਾਧੂ ਚਾਰਜ ਦਿੱਤੇ ਗਏ ਨੇ ਡਾਕ ਦੇ ਉੱਤੇ ਕਿਸੇ ਨੂੰ ਜਦ ਕਿ ਰੈਗੂਲਰ ਚਾਰਜ ਵਾਈਸ ਚਾਂਸਲਰ ਨਹੀਂ ਲੱਗੇ ਮੇਰੀ ਪੁਰਜ਼ੋਰ ਮੰਗ ਹੈ ਕਿ ਸਰਕਾਰ ਤੁਰੰਤ ਇਸ ਵੱਲ ਧਿਆਨ ਦੇ ਕੇ ਬਾਕੀ ਕੰਮਾਂ ਨੂੰ ਪਿੱਛੇ ਰੱਖ ਕੇ ਵਾਈਸ ਚਾਂਸਲਰ ਨੂੰ ਨਿਯੁਕਤੀ ਕਰਨ ਦੀ ਪ੍ਰਕਿਰਿਆ ਪੂਰੀ ਕਰੇ ਔਰ ਰੈਗੂਲਰ ਵਾਈਸ ਚਾਂਸਲਰ ਸਾਰੀ ਯੂਨੀਵਰਸਿਟੀਆਂ ਨੂੰ ਦੇਣ ਇਹ ਬਹੁਤ ਜ਼ਰੂਰੀ ਹੈ ਇਹਦੇ ਨਾਲ ਕੋਈ ਸਰਕਾਰ ਜਿਹੜਾ ਚਾਹੇ ਹੋਰ ਕੰਮਾਂ ਦੇ ਵਿੱਚ ਵੀ ਮੁਸ਼ਕਿਲਾਂ ਨੇ ਪਰ ਇਹ ਵੀ ਮੈਂ ਮੰਨਦਾ ਕਿ ਇੱਕ ਜਿਹੜੇ ਮੁੱਖ ਕੰਮ ਨੇ ਉਹਨਾਂ ਚੋਂ ਇੱਕ ਹੈ ਤੇ ਜਿਹਦੇ ਵੱਲ ਬਿਲਕੁਲ ਧਿਆਨ ਨਹੀਂ ਗਿਆ ਮੇਰਾ ਲੈਕ ਕਾਰਪੋਰੇਸ਼ਨ ਦੀਆਂ ਇਲੈਕਸ਼ਨ ਆ ਜਾਣੀਆਂ ਸਰਕਾਰਾਂ ਨੇ ਫਿਰ ਉਹਦੇ ਵਿੱਚ ਵਿਧੀ ਹੋ ਜਾਣਾ ਔਰ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ ਹਾਇਰ ਐਜੂਕੇਸ਼ਨ ਮਨਿਸਟਰ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਬਾਕੀ ਕੰਮਾਂ ਨੂੰ ਛੱਡ ਕੇ ਇਸ ਕੰਮ ਲਤਾਨ ਦਿਓ ਕਿਉਂਕਿ ਮਨਿਸਟਰੀਆਂ ਔਰ ਸਰਕਾਰ ਦਾ ਹੀ ਫਰਜ਼ ਹੁੰਦਾ ਕਿ ਸਮਾਜ ਦਾ ਔਰ ਬੱਚਿਆਂ ਦੇ ਭੁੱਖ ਦਾ ਖਿਆਲ ਰੱਖਣਾ ਪਰ ਇਹਦੇ ਵਿੱਚ ਇਹਨਾਂ ਦੇ ਨਾ ਲੱਗਣ ਦਾ ਕਾਰਨ ਜਾਂ ਤੇ ਗੈਰ ਤਜ਼ਰਬੇਕਾਰੀ ਹੈ ਜਾਂ ਜਿਹੜੀ ਅਫਸਰਸ਼ਾਹੀ ਹੈ ਉਹ ਤੁਹਾਨੂੰ ਕੋਈ ਰਾਹ ਨਹੀਂ ਦੇ ਰਹੀ ਜਾਂ ਤੁਹਾਡਾ ਤਜਰਬਾ ਜਿਹੜਾ ਉਹ ਇੱਥੋਂ ਤੱਕ ਹੈ ਹੀ ਨਹੀਂ ਵੀ ਕਿੰਨੀ ਜ਼ਰੂਰਤ ਹੈ ਇਸ ਗੱਲ ਦੀ ਠੀਕ ਹੈ ਅਸੀਂ ਕਿਸੇ ਨੂੰ ਮਾੜਾ ਚੰਗਾ ਕਹਿ ਦਨੇ ਸਰਕਾਰਾਂ ਨੂੰ ਨਿੰਦੇ ਠੀਕ ਹੈ ਤੁਸੀਂ ਨਿੰਦਗੇ ਸਰਕਾਰ ਬੰਡਾਲੀ ਹੈ ਪਰ ਹੁਣ ਕੰਮ ਤੇ ਤੁਸੀਂ ਕਰਕੇ ਦੇਣਾ ਨਾ ਇਸ ਗੱਲ ਦਾ ਤੁਸੀਂ ਸਰਕਾਰ ਚ ਜੇ ਇਹ ਨਈ ਇਤਿਹਾ ਤੁਸੀਂ ਪੂਰੀਆਂ ਕਰਨੀਆਂ ਮੈਂ ਗਵਰਨਰ ਸਾਹਿਬ ਤੋਂ ਵੀ ਮੰਗ ਕਰਦਾ ਕਿ ਗਵਰਨਰ ਸਾਹਿਬ ਵੀ ਇਹਦੇ ਚ ਦਖਲ ਦੇ ਕੇ ਇਹਨੂੰ ਜਲਦੀ ਤੋਂ ਜਲਦੀ ਇਹਨਾਂ ਯੂਨੀਵਰਸਿਟੀਆਂ ਨੂੰ ਰੈਗੂਲਰ ਵਾਈਸ ਚਾਂਸਲਰ ਦਿੱਤੇ ਜਾਣ ਤਾਂ ਕਿ ਇਹਨਾਂ ਯੂਨੀਵਰਸਿਟੀਆਂ ਦੇ ਵਿਸਤਾਰ ਤੇ ਕੋਈ ਅਸਰ ਨਾ ਪਵੇ ਇਹਨਾਂ ਯੂਨੀਵਰਸਿਟੀਆਂ ਦੇ ਬੱਚਿਆਂ ਦੇ ਪੜ੍ਹਾਈ ਤੇ ਕੋਈ ਅਸਰ ਨਾ ਪਵੇ ਕਿਉਂਕਿ ਰੈਗੂਲਰ ਵਾਈਸ ਚਾਂਸਲਰ ਦਾ ਤੇ ਡਾਕ ਦੇ ਵਾਈਸ ਚਾਂਸਲਰ ਦਾ ਬਹੁਤ ਕੰਮਕਾਜ ਦੇ ਵਿੱਚ ਫਰਕ ਹੁੰਦਾ ਆ ਔਰ ਹੁਣ ਸਾਡੇ ਤਰਨਤਾਰਨ ਦੀ ਲਾਜ ਯੂਨੀਵਰਸਿਟੀ ਹੈ ਉਹ ਵੀ ਵਾਈਸ ਚਾਂਸਲਰ ਤੋਂ ਬਗੈਰ ਹੋ ਗਈ ਹੈ ਔਰ ਗੁਰਨਾਰਕਦੇਵ ਯੂਨੀਵਰਸਿਟੀ ਵਾਈਸ ਚਾਂਸਲਰ ਤੋਂ ਬਗੈਰ ਹੋ ਗਈ ਹੈ ਔਰ ਇਹ ਪ੍ਰੋਮਿਨੈਂਟ ਯੂਨੀਵਰਸਿਟੀ ਹੈ ਜਿਹਦਾ ਪੂਰੇ ਭਾਰਤ ਦੇ ਵਿੱਚ ਗੁਰਨਾਰਕਦੇਵ ਯੂਨੀਵਰਸਿਟੀ ਦਾ ਨਾਮ ਹੈ ਮੇਰੀ ਪੁਰਜੋਰ ਮੰਗ ਹੈ ਕਿ ਤੁਰੰਤ ਪ੍ਰਭਾ ਇਸ ਚੀਜ਼ ਤੇ ਗੌਰ ਕਰਦੇ ਹੋਏ ਮੁੱਖ ਮੰਤਰੀ ਸਾਹਿਬ ਤੁਰੰਤ ਵਾਈਸ ਚਾਂਸਲਰ ਜਿਹੜਾ ਹੈ ਗੁਰਨਾਰਕਦੇਵ ਯੂਨੀਵਰਸਿਟੀ ਨੂੰ ਲਾਉਣ ਕਿਉਂਕਿ 18 ਨਵੰਬਰ ਤੋਂ ਉਹਨਾਂ ਨੇ ਰਿਜ਼ਾਈਨ ਕਰਤਾ ਹੈ ਹੁਣ ਕੋਈ ਚਾਂਸਲਰ ਉੱਥੇ ਵਾਧੂ ਚਾਰਜ ਹੈ ਨੀ ਕਿਸੇ ਕੋ ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਨਾਂ ਬੱਚਿਆਂ ਦੇ ਭੁੱਖ ਦਾ ਧਿਆਨ ਰੱਖਦੇ ਹੋਏ ਸਰਕਾਰ ਇਹਦੇ ਉੱਤੇ ਧਿਆਨ ਦਵੇ ਸਰਕਾਰ ਤੁਰੰਤ ਵਾਈਸ ਚਾਂਸਲਰ ਜਿਹੜੇ ਆ ਸਾਰੀਆਂ ਯੂਨੀਵਰਸਿਟੀਆਂ ਨੂੰ ਰੈਗੂਲਰ ਸਥਾਪਨ ਕਰ ਪਰ ਸਰ ਸੈਂਟਰਲ ਗਵਰਨਮੈਂਟ ਦਾ ਵੀ ਇਹਦੇ ਵਿੱਚ ਇਨਵੋਲਡ ਹੁੰਦਾ ਉਹਦੀ ਜਿਹੜੀ ਹੈ ਇੱਕ ਪੈਨਲ ਜਾਂਦਾ ਉਹਦੇ ਚੋਂ ਇਹਨਾਂ ਨੇ ਕਰਨਾ ਹੁੰਦਾ ਪਰ ਉਹ ਵੀ ਸੈਂਟਰਲ ਗਵਰਨਮੈਂਟ ਵੀ ਧਿਆਨ ਨਹੀਂ ਦੇ ਰਹੀ ਦੇਖੋ ਗੱਲ ਇਹ ਆ ਜੇ ਕੋਈ ਨਹੀਂ ਦੇ ਰਿਹਾ ਤੇ ਇਹ ਇਹ ਮੁੱਖ ਮੰਤਰੀ ਜੀ ਦਾ ਕੰਮ ਆ ਮੁੱਖ ਮੰਤਰੀ ਸਾਹਿਬ ਇਹਨੂੰ ਲੋਕਾਂ 'ਚ ਲਿਆਉਣ ਨੂੰ ਮੁੱਖ ਮੰਤਰੀ ਸਾਹਿਬ ਸਰਕਾਰ ਕੋ ਲੈ ਕੇ ਜਾਣ ਸੈਂਟਰ ਗਵਰਨਮੈਂਟ ਕੋ ਇਹ ਇਹ ਤੇ ਇਹੀ ਤੇ ਫਿਰ ਗੱਲ ਲੈਣ ਫਿਰ ਦੱਸੋ ਲੋਕਾਂ ਨੂੰ ਆ ਕੇ ਕਿ ਕਿੱਥੇ ਕਿੱਥੇ ਮੁਸ਼ਕਿਲਾਂ ਆ ਤੇ ਆਪਾਂ ਇਹਨੂੰ ਵਾਲੀਬਾਲ ਵਾਂਗੂ ਨਹੀਂ ਕਰ ਸਕਦੇ ਕਿ ਇਧਰੋਂ ਵਾਲੀ ਮਾਰਦੀ ਉਧਰ ਭੇਜਤੀ ਗੇਂਦ ਉਧਰੋਂ ਉਧਰ ਭੇਜਤੀ ਹੈ ਬੱਚਿਆਂ ਦੇ ਭੁੱਖ ਦਾ ਸਵਾਲ ਹੈ ਅਸੀਂ ਨਾਲ ਖੜੇ ਆਂ ਸਰਕਾਰ ਦੱਸੇ ਕਿੱਥੇ ਮੁਸ਼ਕਿਲਾਂ ਤੇ ਪਰ ਇਹਦਾ ਇਹਦਾ ਕਲੀਅਰ ਤੇ ਕਰਨਾ ਹੀ ਪਏਗਾ ਨਾ ਆਪਾਂ ਨੂੰ ਕਿੰਨਾ ਚਿਰ ਇੱਕ ਆਈਐਸ ਜਿਹੜਾ ਹੈ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਸੰਬੇਖ ਆ ਆਰਡਨਰ ਸਾਹਿਬ ਗਵਰਨਮੈਂਟ ਵੱਲੋਂ ਪ੍ਰਪੋਜ਼ਲ ਨਹੀਂ ਭੇਜੀ ਗਈ ਜਾਂ ਗਵਰਨਰ ਵੱਲੋਂ ਦੇਖੋ ਜਿਹੜੀ ਚੀਜ਼ ਮੇਰੇ ਧਿਆਨ ਚ ਆਈ ਹੈ ਇੱਕ ਅੱਜ ਤੱਕ ਦੀ ਮੇਰੇ ਧਿਆਨ ਚ ਇਹ ਚੀਜ਼ ਹੈ ਪ੍ਰਪੋਜ਼ਲ ਨਹੀਂ ਆਈ ਨਹੀਂ ਗਈ ਚਾਰ ਚਾਰ ਸਾਲ ਤੇ ਇਹਨਾਂ ਚੀਜ਼ਾਂ ਤੇ ਨਹੀਂ ਲੱਗਦੇ ਜੇ ਆਪਾਂ ਨਿੱਕੀ ਨਿੱਕੀ ਗੱਲ ਤੇ ਪ੍ਰੈਸ ਕਾਨਫਰੰਸ ਕਰ ਸਕਦੇ ਆ ਟਵੀਟ ਕਰ ਸਕਦੇ ਆ ਇਹ ਵੀ ਗਾ ਜੇ ਵੀ ਜਾਣਕਾਰੀ ਲੋਕਾਂ ਦੇ ਧਿਆਨ ਚ ਰੱਖੋ ਪਰ ਮੇਰਾ ਤੇ ਇਹ ਮੰਨਣਾ ਹੈ ਕਿ ਜਦੋਂ ਮੁੱਖ ਮੰਤਰੀ ਸਾਹਿਬ ਸਰਕਾਰ ਸਮਰੱਥ ਹੁੰਦੀ ਹਰ ਗੱਲ ਦੇ ਸਰਕਾਰ ਨੂੰ ਜੇ ਕੇਂਦਰ ਸਰਕਾਰ ਵੱਲੋਂ ਕੋਈ ਦਿੱਕਤ ਆਵੇ ਤਾਂ ਸਰਕਾਰ ਧਿਆਨ ਦੇਵੇ ਪਰ ਇਦਾਂ ਤੇ ਇਹ ਬੇਰੁਖੀ ਨਹੀਂ ਹੋ ਸਕਦੀ ਸਾਡੇ ਬੱਚਿਆਂ ਦੇ ਨਾਲ ਸਾਡੇ ਫਿਊਚਰ ਦੇ ਨਾਲ ਇਹ ਆਉਣ ਵਾਲਾ ਪੰਜਾਬ ਹੈ ਜਿਹੜਾ ਯੂਨੀਵਰਸਿਟੀਆਂ ਚ ਪੜ ਰਿਹਾ ਜਿਹੜਾ ਸਕੂਲਾਂ ਚ ਪੜ ਰਿਹਾ ਇਹਦਾ ਧਿਆਨ ਅਸੀਂ ਰੱਖਣਾ ਹੈ ਸਾਡਾ ਫਰਜ਼ ਬੰਦਾ ਇਹਦਾ ਧਿਆਨ ਰੱਖਣਾ ਕੋਈ ਨਾ ਪਰ ਕਰੰਟ ਵੀਸੀ ਐਕਸਟੈਂਸ਼ਨ ਔਰ ਯਾ ਕੋਈ ਨਵਾਂ ਲਾਣਾ ਚਾਹੀਦਾ ਨਹੀਂ ਜੀ ਮੈਂ ਤੇ ਇਹ ਕਹੂੰਗਾ ਕਿ ਜੇਕਰੰਟ ਵੀਸੀ ਹੈਗੇ ਜਾਂ ਐਕਸਟੈਂਸ਼ਨ ਦਾ ਤੇ ਉਹਨਾਂ ਦਾ ਮੁੱਕ ਗਿਆ ਉਹਨਾਂ ਤੇ ਹੋ ਰਿਜ਼ਾਈਨ ਕਰ ਦਿੱਤਾ ਹੈ ਉੱਤੇ ਜਾਂ ਦੇ ਦਿੰਦੀ ਸਰਕਾਰ ਪਰ ਇਹ ਚੀਜ਼ਾਂ ਦਾ ਤੇ ਪਤਾ ਹੁੰਦਾ ਕਿ 6 ਮਹੀਨੇ ਜੀ ਇਹ ਤੇ 6 ਮਹੀਨਿਆਂ ਨੂੰ ਆਪਾਂ ਵੀਸੀ ਨਵਾਂ ਦੇਣਾ ਪੈਣਾ ਉਦੇ ਵਾਸਤੇ ਤੇ ਪਹਿਲਾਂ ਪ੍ਰਬੰਧ ਕਰਕੇ ਰੱਖਣੀ ਚਾਹੀਦੀ ਇਹਦਾ ਮਤਲਬ ਇਹ ਨਹੀਂ ਕਿ ਅਜੋ ਚਲੇਗੇ ਤੇ ਹੁਣ ਆਪਾਂ ਸੋਚੀਏ ਵੀ ਹੁਣ ਇਹ ਕਿੰਨੇ ਲਾਉਣਾ ਹੈ ਕਿੱਥੋਂ ਲੈਣਾ ਹੈ ਸਰਕਾਰ ਕੇਂਦਰ ਦਊਗੀ ਯੂਨਰ ਸਰ ਸਾਹਿਬ ਦੇਣਗੇ ਇਸੇ ਕੰਮ ਲਈ ਤੇ ਜਿਹੜਾ ਖਾਸ ਕਰ ਜਿਹੜੇ ਅਫਸਰ ਸਹਿਬਾਨ ਨੇੜੇ ਸੈਕਟਰੀ ਸਹਿਬਾਨ ਨੇ ਪ੍ਰਮੁੱਖ ਸਕੱਤਰ ਨੇ ਸਾਥ ਚੀਫ ਸੈਕਟਰੀ ਨੇ ਉਹਨਾਂ ਦਾ ਕੰਮ ਕੀ ਹੈ ਇਹ ਚੀਜ਼ਾਂ ਤੇ ਧਿਆਨ ਚ ਰੱਖਣੀਆਂ ਜਾਂ ਤੇ ਉਹਨਾਂ ਵੱਲੋਂ ਉਹਨਾਂ ਇਹਦੇ ਧਿਆਨ ਚ ਨਹੀਂ ਦਿੱਤਾ ਜਾਂ ਸਰਕਾਰ ਇਹਦੀ ਧਿਆਨ ਨਹੀਂ ਲੈ ਰਹੀ ਕਿਤੇ ਨਾ ਕਿਤੇ ਬਹੁਤ ਵੱਡਾ ਇੱਕ ਇਹਨਾਂ ਦਾ ਗਲਤੀ ਹੈ ਸਰਕਾਰ ਦੀ ਖਾਸ ਕਰਕੇ ਵਿਦਿਆ ਦੇ ਖੇਤਰ ਨੂੰ ਲੈ ਕੇ ਜਿਹੜਾ ਕਿ ਬਿਲਕੁਲ ਬੇਤਿਆਨਾ ਕੀਤਾ ਜਾ ਰਿਹਾ ਸੋ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਔਰ ਜਿਹੜੇ ਸਕੂਲ ਆਫ ਐਮੀਨੈਂਸ ਸੀ ਉਹ ਤੁਸੀਂ ਆਪ ਦੱਸ ਦੋ ਕਿੰਨੇ ਕਿੰਨੇ ਨੇ ਅੱਜ ਸਾਡੀ ਸਾਡੀ ਖੜੋਤ ਉਥੇ ਦੀ ਉਥੇ ਦੋ ਸਕੂਲ ਐ ਇੱਕ ਮਾਰੋਡੇ ਇੱਕ ਜਿਹੜਾ ਛਾਟੇ ਬਣਿਆ ਸੋ ਵੀ ਪੁਰਾਣੇ ਸਕੂਲਾਂ ਨੂੰ ਸਾਰਾ ਅੰਮ੍ਰਿਤਸਰ ਜਾਣਦਾ ਔਰ ਸਭ ਤੋਂ ਵੱਧ ਸਟਰੈਂਥ ਉਥੇ ਹੈ ਬੱਚਿਆਂ ਦੀ ਪਹਿਲਾਂ ਤੋਂ ਹੀ ਹੈ ਪਰ ਚਲੋ ਅਸੀਂ ਇਹਦੇ ਇਸ ਲੜਾਈ ਛਕਣ ਲਈ ਕੀ ਹੈ ਹੱਲ ਕੀ ਹੈ ਹੱਲ ਤੁਸੀਂ ਕੁਝ ਕਰ ਸਕਦੇ ਹੋ ਤੁਸੀਂ ਸਕੇਂਦਰ ਦੇ ਐਮਪੀ ਹੋ ਤੁਸੀਂ ਸ਼ਹਿਰ ਦੀ ਆਵਾਜ਼ ਚੁੱਕ ਸਕਦੇ ਹੋ ਤੁਹਾਡੇ ਵੀ ਬੜਾ ਮੋਟਿਆਂ ਦੇ ਭਾਰ ਆ ਦੇਖੋ ਆ ਜਿਹੜਾ ਸਾਰਾ ਤੁਹਾਡਾ মিডিਆ ਇਹ ਮੇਰੀ ਆਵਾਜ਼ ਹੀ ਹੈ ਮੈਂ ਆਵਾਜ਼ ਹੀ ਹੁਣ ਮੁੱਖ ਮੰਤਰੀ ਸਾਹਿਬ ਵੀ ਉਹਦਾ ਵੇਖ ਰਹੇ ਹੁਣ ਮੈਨੂੰ ਚੰਗਾ ਲੱਗੂਗਾ ਜੋ ਵੇਖ ਕੇ ਉਸੇ ਵੇਲੇ ਐਕਟ ਕਰਨਗੇ ਸ਼ਾਮ ਤੱਕ ਇਹਦਾ ਕੋਈ ਨਾ ਕੋਈ ਰਿਜ਼ਲਟ ਆਵੇ ਔਰ ਕਿਉਂਕਿ ਮੇਰੇ ਕੋਲ ਮੈਂ ਕੋਈ ਅਥਾਰਟੀ ਨਹੀਂਗਾ ਇਸ ਚੀਜ਼ ਨੂੰ ਲਾਉਣ ਦੇ ਵਿੱਚ ਜਾਂ ਇਹਨੂੰ ਬਣਾਉਣ ਦੇ ਵਿੱਚ ਇਹ ਅਥਾਰਟੀ ਸਟੇਟ ਹੁੰਦੀ ਹੈ ਸਟੇਟ ਨੇ ਕੰਮ ਕੰਮ ਕਰਨਾ ਹੈ ਔਰ ਉਹ ਤੋਂ ਗਵਰਨਰ ਸਾਹਿਬ ਨੇ ਉਹਨਾਂ ਨੇ ਗੋ ਡਿਸਾਈਡ ਕਰਨਾ ਹੈ ਪਰ ਪਿਛਲੇ ਤੁਹਾਨੂੰ ਪਤਾ ਇੱਕ ਮੈਡੀਕਲ ਯੂਨੀਵਰਸਿਟੀ ਦੇ ਬਾਬਾ ਫਰੀਜੀ ਦੇ ਲੈ ਕੇ ਵਾਈਸ ਚਾਂਸਲਰ ਉੱਥੇ ਵੀ ਬੜੀ ਲੜਾਈ ਝਗੜਾ ਜਾਂ ਪਿਆ ਸੀ ਦੋਹਾਂ 'ਚ ਪਰ ਮੈਂ ਚਾਹੁੰਗਾ ਕਿ ਇਹ ਆਪਸੀ ਤਣਾਅ ਨਾ ਬਣਾਇਓ ਇਸ ਚੀਜ਼ ਨੂੰ ਲੈ ਕੇ ਇਹਦਾ ਹੱਲ ਦੱਸਿਓ ਵੀ ਕੀ ਆ ਆਪਾਂ ਗਵਰਨਰ ਸੌਰੀ ਵਾਈਸ ਚਾਂਸਲਰ ਰੈਗੂਲਰ ਤੁਸੀਂ ਕਿਦਾਂ ਲਾਉਣੇ ਆ ਔਰ ਕਦੋਂ ਤੱਕ ਲਾਉਣੇ ਆ ਇਹ ਪੰਜਾਬ ਨੂੰ ਜਾਣਕਾਰੀ ਦਿਓ ਪੰਜਾਬ ਤੁਹਾਡੇ ਤੋਂ ਇਸ ਗੱਲ ਦੀ ਉਮੀਦ ਰੱਖਦਾ ਹੈ ਕਿ ਸਰਕਾਰ ਇਹਦੇ ਵਾਸਤੇ ਪੁਖਤਾ ਸਹੀ ਤਰੀਕੇ ਦੇ ਨਾਲ ਲੋਕਾਂ ਦੇ ਪੱਖ ਦੀ ਸੋਚਦੇ ਹੋਏ ਵਿਦਿਆ ਵਿਦਿਆ ਦੇ ਪੱਖ ਦੀ ਖਾਸ ਕਰ ਭੁੱਖ ਦੇ ਪੱਖ ਦੀ ਸੋਚਦੇ ਹੋਏ ਤੁਰੰਤ ਹਰਕਤ ਚਾਹੀਏਗੀ ਔਰ ਇਹਦਾ ਸਾਨੂੰ ਲੋਕਾਂ ਨੂੰ ਦਿਸਣਾ ਚਾਹੀਦਾ ਔਰ ਲੋਕਾਂ ਨੂੰ ਦੱਸੋ ਕਿ ਵਾਈਸ ਚਾਂਸਰ ਔਰ ਰੈਗਨਰ ਕਿਉਂ ਨਹੀਂ ਹੈਗੇ ਯੂਨੀਵਰਸਿਟੀਆਂ ਦੇ ਕੀ ਇਹ ਪੋਸਟ ਇਹ ਮਤਲਬ ਬੇਕਾਰ ਸੀ ਜਿਹੜੀ ਤੁਸੀਂ ਅਜੇ ਤੱਕ 82 ਸਾਸਰ ਦੀ ਨਰਾਏ ਤੁਸੀਂ ਮਤਲਬ ਉਧਾਰ ਤੇ ਕੰਮ ਚਲਾ ਰਹੇ ਜੇ ਕਦੀ ਕਿਸੇ ਨੂੰ ਚਾਰਜ ਦੇ ਦਿੱਤਾ ਕਦੀ ਕਿਸੇ ਨੂੰ ਦਿੱਤਾ ਇਦਾਂ ਥੋੜਾ ਨਾ ਯੂਨੀਵਰਸਟੀਆਂ ਤਰੱਕੀ ਕਰਦੀਆਂ ਨੇ ਇੱਕ ਵਾਈਸ ਚਾਦਰ ਦੀ ਜ਼ਿੰਮੇਵਾਰੀ ਹੁੰਦੀ ਉਹਨੂੰ ਪਤਾ ਹੁੰਦਾ ਕਿ ਮੈਂ ਕਿੰਨਾ ਚਿਰ ਦੀ ਕੰਮ ਕਰਨਾ ਔਰ ਉਹ ਫਿਰ ਇੱਕ ਆਪਣਾ ਆਧਾਰਾ ਸਮਝ ਕੇ ਉਹਦੇ ਤੇ ਮਿਹਨਤ ਕਰਦਾ ਹੈ ਔਰ ਆਪਣੀ ਉਹ ਜਿਹੜੀ ਉਹਦੀ ਵਿਦਿਆ ਹੁੰਦੀ ਹੈ ਜਾਂ ਉਹਦੀ ਜਿਹੜੀ ਜਿਹੜੀ ਮਹਾਰਤ ਹੁੰਦੀ ਹੈ ਉਹਦੇ ਰਾਹੀਂ ਉਹ ਚੀਜ਼ਾਂ ਲਿਆਉਣ ਦੇ ਵਿੱਚ ਵੀ ਕਾਮਯਾਬ ਹੁੰਦਾ ਉਹਨੂੰ ਵਿਸਥਾਰ ਕਰਨ ਦੇ ਵਿੱਚ ਵੀ ਕਾਮਯਾਬ ਹੁੰਦਾ